ਜਿਹੜੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਦਾ ਕਾਰਪੋਰੇਟਾਂ ਨਾਲ ਰਿਸ਼ਤਾ ਤੇ ਵੋਟਰਾਂ ਨਾਲ ਰਿਸ਼ਤਾ, ਇਹਦੇ ਸਮੀਕਰਨ ਜਿਹੜੇ ਆ ਉਹ ਹਮੇਸ਼ਾ ਬਦਲਦੇ ਰਹੇ ਆ। ਜਦੋਂ ਤੇ ਦੇਸ਼ ਆਜ਼ਾਦ ਹੋਇਆ, ਜਦੋਂ ਨਹਿਰੂਵੀਅਨ ਏਰਾ ਆ ਜਿਹੜਾ ਉਹ ਵਕਤ ਹੈਗਾ, ਜਾਂ ਉਦੋਂ ਬਾਅਦ ਤੁਸੀਂ ਸਮਝ ਲਓ 50ਵਿਆਂ ਤੇ 60ਵਿਆਂ ਵਾਲਾ ਜਿਹੜਾ ਸਮਾਂ ਆ, 70ਵਿਆਂ ਚੋਂ ਇਹ ਬਦਲਣਾ ਸ਼ੁਰੂ ਹੋ ਜਾਂਦਾ, ਜਾਣੀ ਦੋ ਕੁ ਦਹਾਕੇ ਬਦਲਣ ਨੂੰ ਲੱਗਾ ਤੇ ਬਾਅਦ ਵਿੱਚ 91 92 ਜਿਹਦੇ ਸਿਰੇ ਭੰਬੀਰੀ ਘੁਮਾਤੀ ਆਹਲੂਵਾਲੀਆ ਨੇ ਤੇ ਮਨਮੋਹਨ ਸਿੰਘ ਨੇ ਨਿਊ ਲਿਬਰਲ ਏਜੰਡਾ ਲਿਆ ਕੇ। ਇਹ ਜਿਹੜੇ ਰਿਲੇਸ਼ਨ ਬਦਲਦੇ, ਤੁਹਾਡਾ ਜਿਹੜਾ ਸਵਾਲ ਹੈ ਨਾ, ਪਹਿਲਾਂ ਰਾਜਨੀਤੀ ਐਟ ਕਮਾਂਡ ਸੀ, ਜਿਹੜੇ ਕਾਰਪੋਰੇਟ ਸੀ ਉਹ ਕਮਜ਼ੋਰ ਸੀ, ਉਹਨਾਂ ਨੂੰ ਬੜਾ ਸ਼ੈਲਟਰ ਵੀ ਚਾਹੀਦੀ ਸੀ, ਪਬਲਿਕ ਸੈਕਟਰ ਵੀ ਚਾਹੀਦਾ ਸੀ, ਸਸਤਾ ਮਟੀਰੀਅਲ ਮਿਲ ਜੇ, ਸਸਤੀਆਂ ਸਹੂਲਤਾਂ ਮਿਲ ਜਾਣ ਤਾਂ ਕਿ ਉਹ ਆਪਣੇ ਪੈਰ ਜਮਾ ਸਕਣ। ਹੋਇਆ ਇਹ ਹੈ ਕਿ ਫਿਰ ਵੱਡੇ ਪੱਧਰ ਤੇ ਪਬਲਿਕ ਸੈਕਟਰ ਖੜਾ ਕੀਤਾ ਗਿਆ ਤਾਂ ਕਿ ਜਿਹੜਾ ਸਾਡਾ ਪ੍ਰਾਈਵੇਟ ਸੈਕਟਰ ਆ ਉਹਨੂੰ ਬਿਜਲੀ, ਲੋਹਾ, ਕੋਲਾ, ਇਹ ਸਸਤਾ ਸਾਰਾ ਕੁਝ ਮਿਲ ਸਕੇ। ਦਿੱਤਾ ਪਬਲਿਕ ਦੇ ਵਿੱਚੋਂ, ਸਰਕਾਰਾਂ ਨੇ ਪਬਲਿਕ ਤੋਂ ਪੈਸਾ ਇਕੱਠਾ ਕੀਤਾ ਤੇ ਲਾਇਆ ਪਬਲਿਕ ਸੈਕਟਰ ਦੇ ਵਿੱਚ, ਲੋਕਾਂ ਨੂੰ ਨੌਕਰੀਆਂ ਵੀ ਮਿਲੀਆਂ, ਚੰਗਾ ਹੋਇਆ, ਬਹੁਤ ਜ਼ਿਆਦਾ ਵੱਡਾ ਸਾਡਾ ਪਬਲਿਕ ਸੈਕਟਰ ਦਾ ਫਲਾਹ ਇਹਨਾਂ 2-3 ਦਹਾਕਿਆਂ 'ਚ ਹੋਇਆ। ਹੁਣ ਉਦੋਂ ਤੱਕ ਤੇ ਐਟ ਕਮਾਂਡ ਆ politics decide, planning commission ਆ, ਉਹਦੇ ਚ ਪਲੈਨਿੰਗ ਹੁੰਦੀ ਆ, ਸਾਰਾ ਕੁਝ ਡਿਸਾਈਡ ਹੁੰਦਾ ਸੀਗਾ। ਹੌਲੀ ਹੌਲੀ ਖਿਸਕਦਾ ਖਿਸਕਦਾ ਕੰਮ, ਇਲੈਕਸ਼ਨਾਂ ਖਰਚੀਲੀਆਂ ਹੋ ਗਈਆਂ ਬਹੁਤ, ਹਰ ਹਾਲਤ ਜਿੱਤਣਾ ਪਾਰਟੀਆਂ ਨੇ ਲਾਲਚ ਕਰ ਲਿਆ ਤੇ ਉਹਦੇ ਲਈ ਇਲੈਕਸ਼ਨਾਂ ਲਈ ਪੈਸਾ ਕਿੱਥੋਂ ਆਉਣਾ ਸੀਗਾ? ਉਹ ਆਉਣਾ ਸੀ ਕਾਰਪੋਰੇਟਾਂ ਤੋਂ, ਤੇ ਇੱਕ ਸਾਂਝ ਭਿਆਲੀ ਹੋ ਗਈ, ਤੂੰ ਮੇਰੀ ਪਿੱਠ ਖੁਰਕ, ਮੈਂ ਤੇਰੀ ਪਿੱਠ ਖੁਰਕਦਾ, ਤੂੰ ਮੇਰਾ ਫਾਇਦਾ ਕਰ, ਮੈਂ ਤੇਰਾ ਫਾਇਦਾ ਕਰਦਾ। ਹੌਲੀ ਹੌਲੀ ਖਿਸਕਦਿਆਂ ਖਿਸਕਦਿਆਂ ਪਿਛਲੇ 30-35 ਸਾਲਾਂ 'ਚ ਸੁਖਵਿੰਦਰ, ਜਿਹੜੇ ਕਾਰਪੋਰੇਟ ਆ ਸਾਡੇ, ਉਹਨਾਂ ਨੇ ਕਮਾਂਡ ਸੰਭਾਲ ਲਈ ਆ ਤੇ ਗਾਂਹ ਆਪਣੇ ਢੰਡੋਰਚੀ ਪੰਡੋਰਚੀ ਜੋ ਮਰਜ਼ੀ ਸਮਝ ਲਓ, ਉਹਨਾਂ ਨੇ ਰਾਜਨੀਤਿਕ ਪਾਰਟੀਆਂ, ਖਾਸ ਕਰਕੇ ਉਹਨਾਂ ਦੇ ਚੁਣਿੰਦਾ ਲੀਡਰਾਂ ਨੂੰ ਆਪਣੇ ਇੰਜ ਸਮਝ ਲਓ, ਜਿਹਨੂੰ ਸ਼ਬਦ ਤੇ ਜਨਰਲੀ ਲੋਕ ਵਰਤਦੇ ਆ ਪੇਰੋਲ, ਪਰ ਇੰਜ ਨਾ ਕਹੋ, ਉਹਨਾਂ ਨੂੰ ਇੰਨੇ ਫੰਡ, ਤੁਹਾਡੇ ਸਾਹਮਣੇ ਫੰਡ ਸਾਰੇ ਸੁਪਰੀਮ ਕੋਰਟ ਨੇ ਕੱਢ ਕੇ ਦਿਖਾਏ ਨਾ ਇੱਕ ਸਾਲ ਕਿਹਨੂੰ ਕਿੰਨਾ ਕਿੰਨਾ ਫੰਡ ਆ ਰਿਹਾ, ਕਿੰਨੇ ਕਿੰਨੇ ਹਜ਼ਾਰ ਕਰੋੜ, ਥੋੜਾ ਪੈਸਾ ਨਹੀਂ ਹੁੰਦਾ। ਉਹ ਜਿਹੜੇ ਪੈਸੇ ਆ ਉਹ ਉਧਰੋਂ ਆਉਂਦੇ ਆ, ਮੋਟਾ ਮੋਟਾ ਸਾਂਝ ਪੈ ਗਈ, ਤੁਸੀਂ ਸਾਨੂੰ ਪੈਸਾ ਦੇਈ ਜਾਓ, ਉਹ ਕਹਿੰਦੇ ਪੈਸਾ ਚੱਕੋ ਤੇ ਸਾਡਾ ਕੰਮ ਕਰੋ, ਜੇ ਪੈਸਾ ਸਾਡੇ ਤੋਂ ਲੈਣਾ ਤੇ ਫਿਰ ਕੰਮ ਆਹ ਕਰੋ, ਉਹ ਹੋ ਰਹੇ ਆ। ਅੱਗੇ ਲਈ ਗੱਲ, ਇਹ 15-20 ਸਾਲ ਤੱਕ ਤੇ ਇਸ ਤਰ੍ਹਾਂ ਰਿਹਾ ਸੁਖਵਿੰਦਰ ਕਿ 15 ਸਾਲਾਂ ਤੱਕ ਕਿ ਇੱਕ ਬੈਲੈਂਸ ਜਿਹਾ ਬਣੇ ਰਿਹਾ। ਰਾਜਨੀਤਿਕ ਪਾਰਟੀਆਂ ਨੇ ਜਿਹੜਾ ਆਪਣਾ ਮਖੌਟਾ ਪਾ ਕੇ ਰੱਖਿਆ, ਥੋੜੀ ਸ਼ਰਮ ਰੱਖੀ ਕਿ ਬਿਲਕੁਲ ਹੀ ਇਹ ਸਾਡਾ ਜਿਹੜਾ ਰਿਸ਼ਤਾ ਆ ਉਹ ਨੰਗਾ ਨਾ ਹੋ ਜੇ, ਚੁੱਪ ਗੜੁੱਪ ਚੱਲਦਾ ਰਹਿਣ ਦਿਓ।
ਚੁੱਪ ਗੜੁੱਪ ਚੱਲਦਾ ਰਿਹਾ, ਪਰ ਜਿਹੜੀ ਸੀ ਲੋਕਾਂ ਨਾਲੋਂ ਰਾਜਨੀਤਿਕ ਪਾਰਟੀਆਂ ਪਰਾਂ ਹਟਦੀਆਂ ਗਈਆਂ, ਕਿਉਂਕਿ ਏਜੰਡਾ ਦੂਜਿਆਂ ਦਾ ਲਾਗੂ ਕਰਨਾ ਸੀ। ਤੁਸੀਂ ਫਿਰ ਲੋਕਾਂ ਨੂੰ ਨਹੀਂ ਸਸ਼ਕਤ ਕਰ ਸਕਦੇ। ਜਦੋਂ ਦਾ ਲਿਬਰਲ ਏਜੰਡਾ ਆਇਆ, ਪਬਲਿਕ ਸੈਕਟਰ ਨੂੰ ਢਾਹ ਲੱਗ ਗਈ, ਸਕੂਲਾਂ ਨੂੰ ਢਾਹ ਲੱਗ ਗਈ, ਕਾਲਜ ਯੂਨੀਵਰਸਿਟੀਆਂ ਪ੍ਰਾਈਵੇਟ ਬਣ ਗਈਆਂ, ਫਿਰ ਜਿਹੜਾ ਹੈਲਥ ਸਿਸਟਮ ਸੀ ਉਹਨੂੰ ਢਾਹ ਲੱਗ ਗਈ, ਪ੍ਰਾਈਵੇਟ ਆ ਗਿਆ ਜੀ, ਫਲਾਨਾ ਆ ਗਿਆ, ਕੱਲੇ ਕੱਲੇ ਦਾ ਨਾਂ ਕਾਹਨੂੰ ਲੈਣਾ। ਜਾਣੀ ਦੋ ਦੇਸ਼ ਬਣ ਗਏ, ਇੱਕ ਬਣ ਗਿਆ ਪੈਸੇ ਵਾਲਿਆਂ ਦਾ, ਇੱਕ ਰਹਿ ਗਿਆ ਗਰੀਬਾਂ ਦਾ, ਤੇ ਗਰੀਬਾਂ ਦਾ ਨੰਬਰ ਹਰ ਸਾਲ ਵਧੀ ਗਿਆ। ਹੁਣ ਸਵਾਲ ਇਹ ਹੈ ਕਿ ਗਰੀਬਾਂ ਤੋਂ ਵੋਟਾਂ ਲੈਣੀਆਂ, ਜਿਸ ਤਰੀਕੇ ਨਾਲ ਕਾਰਪੋਰੇਟਾਂ ਨੇ ਭਰਤੀ ਕਰ ਲਿਆ ਪੋਲੀਟੀਕਲ ਲੀਡਰਾਂ ਨੂੰ ਤੇ ਉਹਨਾਂ ਦੀਆਂ ਪਾਰਟੀਆਂ ਨੂੰ ਆਪਣੇ ਚਾਟੇ ਤੇ ਲਾ ਲਿਆ, ਚਾਟ ਤੇ ਪਿਆ ਚੱਕੋ ਪੈਸਾ ਤਾਂ ਇਲੈਕਸ਼ਨਾਂ ਜਿੱਤੋ, ਇਹਨੂੰ ਵੀ ਦੇ ਦੇ, ਸੱਜੇ ਨੂੰ ਵੀ ਦੇ ਦੇ, ਖੱਬੇ ਨੂੰ ਵੀ ਦੇ ਦੇ। ਇਹ ਨਹੀਂ ਵੀ ਇੱਕੋ ਨੂੰ ਦਿੰਦੇ ਆ ਵੀ ਜੇ ਇਹਦਾ ਆ ਗਿਆ ਤੇ ਫਿਰ ਕੱਲ ਨੂੰ ਮਰਨਾ ਥੋੜੀ ਆ, ਥੋੜਾ ਇਹਨੂੰ ਪਾ ਦਿਓ, ਥੋੜਾ ਉਹਨੂੰ ਪਾ ਦਿਓ, ਜਿਹਦੇ ਤੇ ਜ਼ਿਆਦਾ ਉਮੀਦ ਆ ਉਹਨੂੰ ਉਹਦੇ ਤੇ ਸੱਟਾ ਜ਼ਿਆਦਾ ਲਾਤਾ, ਦੂਜੇ ਤੇ ਘੱਟ ਲਾਤਾ। ਇਹਨਾਂ ਨੇ ਪੋਲੀਟੀਕਲ ਪਾਰਟੀਆਂ ਨੇ ਅੱਗੇ ਕੀ ਕੀਤਾ ਯਾਰ, ਬਾਰ-ਬਾਰ ਮੂੰਹ ਦਿਖਾਉਣ ਜੋਗੇ ਤੇ ਹੈ ਨਹੀਂ, ਕੀਤਾ ਤੇ ਕੁਛ ਹੈ ਨਹੀਂ, ਮੁੱਦਿਆਂ ਦੀ ਕੋਈ ਗੱਲ ਨਹੀਂ ਕਰ ਸਕਦੇ। ਹੁਣ ਮੂੰਹ ਨਾ ਦਿਖਾਈਏ, ਵੋਟਾਂ ਚਾਹੀਦੀਆਂ, ਉਹ ਕੀ ਕਰੀਏ? ਬਾਬੇ ਵੱਡੀ ਗਿਣਤੀ 'ਚ ਆਊਟਸੋਰਸ ਕਰਤਾ ਰਾਜਨੀਤਿਕ ਕੰਮ ਬਾਬਿਆਂ ਨੂੰ। ਹੁਣ ਸਮਝ ਪੈ ਗਈ ਗੱਲ? ਮੇਰਾ ਮਤਲਬ ਮੈਂ ਕੋਈ ਜ਼ਿਆਦਾ ਨਹੀਂ ਬੋਲਣਾ, ਤੁਹਾਡਾ ਸਵਾਲ ਲੈਣਾ। ਇਹ ਜਿਹੜੇ ਬਾਬੇ ਇੰਨੇ ਮਸ਼ਰੂਮ ਕਰ ਰਹੇ ਆ, ਇਹ ਰਾਜਨੀਤਿਕ ਬੰਦੇ ਹੀ ਇਹਨਾਂ ਨੂੰ ਖੜੇ ਕਰ ਰਹੇ, ਹਵਾ ਦੇ ਰਹੇ ਆ। ਕੁਛ ਤੇ ਪੁਰਾਣੇ ਆ, ਉਹ ਕੰਮ ਬਹੁਤ ਸੋਹਣਾ ਕਰ ਰਹੇ ਸੀਗੇ, ਵਧੀਆ ਲੋਕਾਂ ਦੇ ਵਿੱਚ ਸਮਾਜ ਸੁਧਾਰ ਦਾ ਵੀ ਕੰਮ ਕਰਦੇ ਸੀ, ਲੋਕਾਂ ਨੂੰ ਸਸ਼ਕਤ ਵੀ ਕਰਦੇ ਸੀ। ਕਿਸ ਤਰੀਕੇ ਨਾਲ? ਹੁਣ ਜਿਹੜਾ ਦਲਿਤ ਸਮੁਦਾਇ ਹੈ, ਜੇ ਉਹ ਇਕੱਠੇ ਹੋ ਕੇ ਕਿਤੇ ਬਹਿਣ, ਭਾਵੇਂ ਡੇਰੇ ਤੇ ਬਹਿਣ, ਭਾਵੇਂ ਰਾਜਨੀਤਿਕ ਰੈਲੀ 'ਚ ਬਹਿਣ, ਭਾਵੇਂ ਕਿਸੇ ਹੋਰ ਕਿਸੇ ਦੇ ਜਨਮ ਦਿਹਾੜੇ ਤੇ ਗੁਰੂ ਰਵਿਦਾਸ ਆ ਜਾਂ ਅੰਬੇਦਕਰ ਆ ਉੱਥੇ ਬਹਿਣ ਵੱਡੇ ਪੱਧਰ ਤੇ, ਤੇ ਉਹਨਾਂ ਨੂੰ ਲੱਗਦਾ ਯਾਰ ਅਸੀਂ ਵੀ ਅੱਖਾਂ ਦਿਖਾ ਸਕਦੇ ਹਾਂ, ਸਾਡੀ ਵੀ ਕੋਈ ਜ਼ਿੰਦਗੀ ਹੈ, ਸਾਡੀ ਵੀ ਕੋਈ ਇੱਜ਼ਤ ਮਾਣ ਹੈ, ਸਾਡਾ ਵੀ ਸਮਾਜ ਵਿੱਚ ਕੋਈ ਰੁਤਬਾ ਹੈ। ਤੇ ਹੈ ਨਾ, ਹੁਣ ਉਹ ਚੀਜ਼ਾਂ ਜਿਹੜੀਆਂ ਇਕੱਠੀਆਂ ਕਰਕੇ ਇਹ ਕੁਛ ਵਿੱਚ ਕੁਛ ਤੇ ਪੁਰਾਣੇ ਮਤਲਬ ਹੈ ਨਾ, ਉਹਨਾਂ ਤੇ ਮੋਹਰ ਲਾ ਲਈ, ਉਹਨਾਂ ਨੇ ਆਪ ਹੀ ਆਪਣੀ ਇੱਛਾ ਵਿਅਕਤ ਕਰਤੀ। ਇਹਨਾਂ ਦੇ ਚਾਟ ਪੈਸਾ ਕਿਹਨੂੰ ਨਹੀਂ ਚੰਗਾ ਲੱਗਦਾ? ਲਿਆ ਵੀ ਤੁਹਾਨੂੰ ਦਿੰਨੇ ਆ 5 ਏਕੜ ਜ਼ਮੀਨ ਫਲਾਣੇ ਸ਼ਹਿਰ 'ਚ ਤੇ ਐਤਕੀਂ ਵੋਟਾਂ ਪਵਾ ਦਿਓ ਤੇ ਡੇਰਾ ਵੱਡਾ ਬਣਾਓ ਤੇ ਚਾਰ ਦੀਵਾਰੀ ਦੇ ਪੈਸੇ ਵੀ ਨਾਲ ਭੇਜ ਰਹੇ ਆ, ਚਿੰਤਾ ਨਾ ਕਰੋ। ਕਿਸੇ ਪ੍ਰਾਈਮ ਲੈਂਡ ਜਿਹੜੀ ਪਤਾ ਨਹੀਂ 100 ਕਰੋੜ ਦੀ ਹੋਣੀ ਆ ਕਿ ਜ਼ਿਆਦਾ ਦੀ ਹੋਣੀ ਆ, ਦੇ ਕੇ, ਕਿਉਂਕਿ ਸਰਕਾਰੀ ਇਹ ਚੱਲ ਪਿਆ ਨਾਲ ਸਾਰੇ ਜਗ੍ਹਾ ਤੇ ਡੇਰਾਵਾਦ ਫੈਲ ਗਿਆ। ਕੋਈ ਉਹਨਾਂ ਦੀ ਕੋਈ ਸੇਵਾ ਕਰਦਾ, ਕੋਈ ਉਹਨਾਂ ਦੀ ਕੋਈ ਸੇਵਾ ਕਰਦਾ, ਤੇ ਮਤਲਬ ਸਿਰਫ ਇੱਕੋ ਹੀ ਆ ਕਿ ਵੋਟਾਂ। ਮੈਂ ਹੁਣ ਅਗਲਾ ਸਟੈਪ ਵੀ ਦੱਸ ਦਿੰਦਾ। ਅਲਟੀਮੇਟ ਤੇ ਲੋਕ ਆ ਨਾ, ਲੋਕਾਂ ਨਾਲ ਇਨਡਾਇਰੈਕਟ ਰਿਲੇਸ਼ਨ ਬਣਾ ਲਿਆ ਪੋਲੀਟੀਕਲ ਪਾਰਟੀਆਂ ਨੇ, ਸਿੱਧਾ ਛੱਡਤਾ ਤੇ ਸਿੱਧਾ ਮੂੰਹ ਦਿਖਾਉਣ ਜੋਗੇ ਨਹੀਂ। ਉਹ ਤੇ ਉਂਝ ਉੱਪਰੋਂ ਸਟੇਜ ਤੋਂ ਕੋਈ ਮੋਦੀ ਜੀ ਆਏ ਆ, ਕਦੀ ਇੱਕ ਵੀ ਪ੍ਰੈਸ ਕਾਨਫਰੰਸ ਕੀਤੀ ਆ? ਕਿਉਂ ਨਹੀਂ ਕਰਦੇ? ਕਿਉਂ ਨਹੀਂ ਮੀਡੀਆ ਪੁੱਛਦਾ? ਤੁਸੀਂ ਜਾ ਕੇ ਹੜਤਾਲ ਕਰੋ ਨਾ ਇਹਨਾਂ ਦੇ ਵਿਰੁੱਧ, ਭੁੱਖ ਹੜਤਾਲ ਕਰੋ ਵੀ ਮੈਂ ਹੀ ਮਰਦੇ ਹਾਂ, ਨਹੀਂ ਤੇ ਸਾਨੂੰ ਪ੍ਰੈਸ ਕਾਨਫਰੰਸ ਕਰਾਓ, ਸਾਡਾ ਅਧਿਕਾਰ ਆ, ਮੀਡੀਆ ਦਾ ਅਧਿਕਾਰ। ਕੋਈ ਕਰਦਾ ਇੱਥੇ ਸਿਰ ਚੁੱਕਦਾ ਕੋਈ?
ਸਾਰੇ ਜਾਂ ਡਰੀ ਜਾਂਦੇ ਆ ਜਾਂ ਪਤਾ ਨਹੀਂ ਕੀ ਆ, ਹਰ ਕੋਈ ਉਹੀ ਹਾਲਤ ਸਾਰੇ ਪਾਸੇ ਹੋਈ ਹੋਈ ਆ, ਹਾਹਾਕਾਰ ਹੈ। ਹੌਲੀ ਹੌਲੀ ਲੋਕਾਂ ਦਾ, ਤੁਸੀਂ ਵੀ ਮੈਨੂੰ ਜਿਹੜੀ ਗੱਲ ਦੱਸ ਰਹੇ ਸੀ ਉਹ ਇੱਥੇ ਦੱਸਣ ਦੀ ਲੋੜ ਨਹੀਂ ਹੈ, ਹੌਲੀ ਹੌਲੀ ਲੋਕਾਂ ਦਾ ਜਿਹੜੇ ਫਾਲੋਅਰ ਆ, ਜਿਹੜੇ ਬਲੀਵਰ ਆ ਡੇਰਿਆਂ ਦੇ, ਉਹਨਾਂ ਨੂੰ ਵੀ ਇਹ ਸਮਝ ਪਈ ਜਾਂਦੀ ਆ ਵੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਹਿੰਦੇ ਆ ਮੇਰੀ ਊਠਾਂ ਵਾਲਿਆਂ ਨਾਲ ਯਾਰੀ, ਫੇਰ ਕੀ ਆ ਜੇ ਮੈਂ ਅਮਿਤ ਸ਼ਾਹ ਨੂੰ ਮਿਲਦਾ, ਫੇਰ ਕੀ ਆ ਮੈਂ ਠਾਕਾ ਮਾੜਾ ਜਿਹਾ ਨਾਇਬ ਸਿੰਘ ਸੈਣੀ ਨਾਲ ਲਾ ਲਿਆ, ਫਿਰ ਕੀ ਆ, ਹੈਨਾ? ਤੁਸੀਂ ਵੀ ਤੇ ਜਾਣਦੇ ਆ। ਉਹਨਾਂ ਨੂੰ ਇਹ ਸਮਝ ਨਹੀਂ ਪੈਂਦੀ ਵੀ ਤੁਹਾਡਾ ਕੰਮ ਹੋ ਰਿਹਾ ਤੇ ਉਹਨਾਂ ਦਾ ਕੰਮ ਹੋ ਰਿਹਾ। ਉਹ ਤੇ ਲੱਗੇ ਹੀ ਆ ਪੁੱਠੇ ਕੰਮਾਂ 'ਚ। ਰਾਜਨੀਤਿਕ ਜਿਹੜੀਆਂ ਪਾਰਟੀਆਂ ਪੁੱਠੇ ਕੰਮਾਂ 'ਚ, ਮਤਲਬ ਸੱਤਾ ਸਿੱਧੇ ਢੰਗ ਨਾਲ ਇਮਾਨਦਾਰ ਰਹਿ ਕੇ ਪਾਰਦਰਸ਼ਤਾ ਦੇ ਨਾਲ ਉਹ ਚੱਲ ਨਹੀਂ ਰਹੀ, ਚਲਾਉਣੀ ਚਾਹੀਦੀ, ਚੱਲ ਸਕਦੀ ਆ, ਪਰ ਉਹ ਇੱਕ ਕੰਪੀਟੀਸ਼ਨ ਇਹੋ ਜਿਹਾ ਬਣਾਤਾ ਵੀ ਜਿਹਦੇ 'ਚ ਦੋ ਨੰਬਰੀ ਪੈਸਾ ਜ਼ਿਆਦਾ ਚਾਹੀਦਾ। ਜੇ ਤੁਸੀਂ ਕੀ ਲੈਣ ਚੱਲੇ ਆ, ਤੁਸੀਂ ਤੇ ਖੜੇ ਰਹੋ। ਬਾਬੇ ਪਾਚੇ ਲਾਈਨਾਂ ਲਾਈ ਫਿਰਦੇ ਆ ਪੋਲੀਟੀਕਲ, ਉਹ ਆਪਣਾ ਫਿਰ ਬਾਬੇ ਕਹਿੰਦੇ ਕਿ ਸਾਡਾ ਇੱਕ ਰਜਵਾੜਾ ਸ਼ਾਹੀ, ਮਤਲਬ ਸੇਵਾ ਤੋਂ ਪੋਲੀਟੀਕਲ ਬੰਦੇ ਵੀ ਸੇਵਾ ਤੋਂ ਮੁਕਤ ਹੋ ਗਏ ਦੇਸ਼ ਦੀ, ਤੇ ਹੌਲੀ ਹੌਲੀ ਆ ਡੇਰੇ ਵੀ ਲੋਕਾਂ ਦੀ ਸੇਵਾ ਤੋਂ, ਜਿਸ ਕਰਕੇ ਲੋਕ ਆਉਂਦੇ ਆ, ਮੁਕਤ ਹੁੰਦੇ ਜਾ ਰਹੇ ਆ ਤੇ ਉਧਰ ਨੂੰ ਦੂਜੇ ਪਾਸੇ ਨੂੰ ਆਪਣਾ ਝੁਕਾਓ ਕਰੀ ਜਾਂਦੇ ਆ। ਹੁਣ ਇਹ ਡੇਰਿਆਂ ਦਾ ਕੀ ਜਲੂਸ ਨਿਕਲੂਗਾ, ਕਿੰਨੀ ਦੇਰ ਚ ਨਿਕਲੂਗਾ? ਲੋਕ ਤੇ ਚਲੋ ਇੱਕ ਭਾਵਨਾਵਾਂ ਨਾਲ ਜੁੜੇ ਹੁੰਦੇ, ਛੇਤੀ ਛੇਤੀ ਤੇ ਕੁਝ ਹੁੰਦਾ ਨਹੀਂ, ਇਸ ਗੱਲ ਦਾ ਰਾਜਨੀਤਿਕ ਲੋਕਾਂ ਨੂੰ ਵੀ ਪਤਾ। ਉਹ ਜਦੋਂ ਕੋ ਮਾੜਾ ਜਿਹਾ ਲੋਕਾਂ ਨੂੰ ਸੋਝੀ ਆਉਣ ਲੱਗਦੀ ਆ, ਉਹ ਥੋੜਾ ਜਿਹਾ ਹੋਰ ਉਹੋ ਜਿਹਾ ਤਰੌਂਕਾ ਦੇ ਜਾਂਦੇ ਪੋਲੀਟੀਕਲ ਬੰਦੇ, ਕਦੀ ਆਪ ਆ ਜਾਂਦੇ ਆ ਤੇ ਪੈਰੋਕਾਰਾਂ ਨੂੰ ਲੱਗਦਾ ਯਾਰ ਪ੍ਰਧਾਨ ਮੰਤਰੀ ਆਇਆ, ਯਾਰ ਅਮਿਤ ਸ਼ਾਹ ਸਾਡੇ ਉੱਥੇ ਚਰਨ ਪਾ ਗਿਆ ਆਪਣੇ, ਉਹ ਉਹਨਾਂ ਨੂੰ ਹੀ ਵੱਡਾ ਬਾਬਾ ਮੰਨੀ ਜਾਂਦੇ ਆ, ਬਾਬਿਆਂ ਦਾ ਸੁਪਰ ਬਾਬਾ। ਇੱਕ ਵਾਰੀ ਤੇ ਦਾੜ੍ਹੀ ਰੱਖ ਕੇ ਬਾਬਾ ਬਣ ਵੀ ਗਏ ਸੀ ਪ੍ਰਧਾਨ ਮੰਤਰੀ। ਇਸ ਕਰਕੇ ਕੋਵਿਡ ਦੇ ਦਿਨਾਂ 'ਚ ਉਹ ਤੇ ਪੁਰਾਣੀਆਂ ਫੋਟੋਆਂ ਤੁਹਾਨੂੰ ਮਿਲ ਜਾਣਗੀਆਂ। ਇਸ ਕਰਕੇ ਸੁਖਵਿੰਦਰ, ਮੇਰੀ ਬੇਨਤੀ ਇਹ ਹੈ ਕਿ ਯਾਰ ਲੋਕਾਂ ਨੂੰ ਕਿਤੇ ਤੇ ਰਾਹਤ ਸਾਹ ਆਉਣ ਦਿਓ। ਹੁਣ ਇਸੇ ਕੰਟੈਕਸਟ ਦੇ ਵਿੱਚ ਤੁਸੀਂ ਪ੍ਰਧਾਨ ਮੰਤਰੀ ਦੀ ਫੇਰੀ ਦੇਖ ਲਓ ਡੇਰਾ ਬੱਲਾਂ ਵਾਲਿਆਂ 'ਚ, ਇਸੇ ਕੰਟੈਕਸਟ ਵਿੱਚ ਵਾਰ-ਵਾਰ ਜਿਹੜੇ ਗੇੜੇ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਲਾਏ ਜਾ ਰਹੇ ਆ। ਅੱਜ ਤੇ ਚਲੋ ਜ਼ਿਆਦਾ ਮੁੱਦਾ ਤੇ ਮਜੀਠੀਆ ਦੀ ਰਿਹਾਈ ਦਾ, ਤੇ ਉਹਨਾਂ ਨੇ ਬਾਹਰ ਆ ਕੇ ਕਿਹਾ ਕਿ ਇਹ ਸਾਰਾ ਝੂਠ ਆ, ਤੇ ਮਤਲਬ ਉਸੇ ਵੇਲੇ ਥੋੜੀ ਦੇਰ ਬਾਅਦ ਸੁਪਰੀਮ ਕੋਰਟ ਚੋਂ ਇਹ ਸਾਰਾ ਫੈਸਲਾ ਆ ਜਾਂਦਾ ਕਿ ਹਾਂ ਜੀ ਕੋਈ ਗੱਲ ਨਹੀਂ ਹੈ, 5 ਰੁਪਏ ਦੀ ਵੀ ਕੋਈ ਡਿਸਪ੍ਰੋਪੋਰਸ਼ਨੇਟ ਐਸੈਟ ਨਹੀਂ ਮਿਲੀ, ਜੋ ਉਹਨਾਂ ਦੇ ਵਕੀਲ ਕਹਿੰਦੇ ਆ। ਤੇ ਕਹਿਣ ਦਾ ਮਤਲਬ ਮੇਰਾ ਇਹ ਹੈ ਕਿ ਬਾਕੀ ਦੀ ਇੱਕ ਤੇ ਡੇਰਾ ਸਿੱਧਾ ਸਿੱਧਾ ਹੀ ਓਪਨਲੀ ਉਹਨੇ ਤੇ ਪੋਲੀਟੀਕਲ ਵਿੰਗ ਖੋਲ ਲਿਆ ਆਪਣਾ, ਜਿਹੜਾ ਰਾਮ ਰਹੀਮ ਦਾ ਉਹ ਫੈਸਲਾ ਕਰਦੇ ਆ, ਉਹ ਕਹਿੰਦੇ ਜੀ ਸਾਡਾ ਪੋਲੀਟੀਕਲ ਵਿੰਗ, ਜਿਸ ਤਰ੍ਹਾਂ ਪੀਏਸੀ ਨਹੀਂ ਹੁੰਦਾ, ਪੋਲੀਟੀਕਲ ਅਫੇਅਰਸ ਕਮੇਟੀ, ਉਹਨਾਂ ਦੀ ਵੀ ਪੋਲੀਟੀਕਲ ਅਫੇਅਰਸ ਕਮੇਟੀ ਹੈ ਜਿਹੜੀ ਇਹ ਫੈਸਲਾ ਕਰਦੀ ਆ ਕਿ ਅਸੀਂ ਵੋਟਾਂ ਕਿਵੇਂ ਭੁਗਤਾਉਣੀਆਂ। ਬਾਬਾ ਜੀ ਹੁਕਮ ਕਰਦੇ ਆ ਤੇ ਬਸ ਚੱਲ ਸੋ ਚੱਲ, ਫਿਰ ਡੇਰੇ ਤੋਂ ਗਾਂਹ ਡੇਰਾ ਇੱਕ ਤੇ ਫਿਰ ਦੋ ਤੇ ਫਿਰ ਤਿੰਨ, ਗਾਂਹ ਤੋਂ ਗਾਂਹ ਦਫ਼ਤਰ ਬਣੀ ਜਾਂਦੇ ਆ। ਆਹ ਕੰਮ ਚੱਲ ਪਿਆ। ਜਨਤਾ ਜਾਂ ਤੇ ਉਹਦਾ ਬੇਵਕੂਫ ਬਣਾਇਆ ਜਾ ਰਿਹਾ ਤੇ ਜਾਂ ਸਰਕਾਰ ਜਿਹੜੀ ਉਹਨਾਂ ਨੂੰ ਨਪੀੜ ਨਪੀੜ ਰਹੀ ਐ, ਕੋਹਲੂ ਚੋਂ ਕੱਢ ਕੱਢ ਕੇ ਮਤਲਬ ਸੁੱਟੀ ਜਾਂਦੀ ਆ। ਇਹ ਜਨਤਾ ਥੋੜੀ ਜਾਗਰਤ ਹੋਏ, ਸਿੱਧਾ ਸਿੱਧਾ ਜਿੱਥੇ ਵੋਟਾਂ ਪਾਉਂਦੇ ਆ ਉਹਨਾਂ ਦੀ ਜਵਾਬਦੇਹੀ ਤੈਅ ਕਰੇ, ਉਹਨਾਂ ਦੇ ਕੰਮਾਂ ਦੀ ਪਾਰਦਰਸ਼ਤਾ ਤੈਅ ਕਰੇ, ਭਾਵੇਂ ਕੋਈ ਕਿੱਡਾ ਵੱਡਾ ਲੀਡਰ ਆ ਤੇ ਭਾਵੇਂ ਲੋਕਲ ਪਿੰਡ ਦਾ ਲੀਡਰ ਆ, ਸਾਰਿਆਂ ਦੇ ਨਾਲ ਇੱਕ ਉਹਨਾਂ ਦੇ ਪ੍ਰਤੀ ਜਿਹੜੀ ਜਵਾਬਦੇਹੀ ਤੈਅ ਕਰਨੀ ਆ, ਨਾ ਕਿ ਥੱਲੇ ਲੱਗ ਕੇ ਜੁੱਤੀਆਂ ਘਸਾਈ ਚਲੋ, ਮਿੰਨਤਾਂ ਕਰੀ ਚਲੋ, ਅਪੀਲਾਂ ਕਰੀ ਚਲੋ, ਕੱਖ ਨਹੀਂ ਹੋਣਾ। ਸਿਸਟਮ ਬਹੁਤ ਤਕੜਾ ਪਾਵਰਫੁੱਲ ਆ। ਮੇਰੀ ਤੇ ਇਹੀ ਤੇ ਜਿਹੜਾ ਤੁਸੀਂ ਅੱਜ ਮੁੱਦਾ ਛੇੜਿਆ, ਇਹੀ ਕਹਿਣਾ ਕਿ ਇਹ ਜਿਹੜਾ ਨੈਕਸਸ ਬਣ ਗਿਆ, ਕਾਰਪੋਰੇਟ ਨੇ ਗਾਂਹ ਪੋਲੀਟੀਕਲ ਨੂੰ ਹੁੱਕ ਪਾ ਲਈ, ਜਿਵੇਂ ਮੱਛੀ ਨੂੰ ਪਾ ਲਈ ਜਾਂਦੀ ਆ, ਤੇ ਉਹਨਾਂ ਕੋਲ ਗਾਂਹ ਲੋਕਾਂ ਕੋਲ ਜਾਣ ਜੋਗਾ ਘੁੰਡ ਕੱਢ ਕੇ ਬਥੇਰਾ ਚਿਰ ਜਾਂਦੇ ਰਹੇ, ਹੁਣ ਲੋਕੀ ਘੁੰਡ ਵੀ ਚੱਕ ਦਿੰਦੇ ਆ ਵੀ ਅਸਲੀ ਮੂੰਹ ਦਿਖਾਓ, ਤੇ ਉਹ ਹੁਣ ਉਹਨਾਂ ਨੂੰ ਹੋਈ ਤਕਲੀਫ, ਉਹਨਾਂ ਨੇ ਕਿਹਾ ਯਾਰ ਡੇਰਿਆਂ ਰਾਹੀਂ ਪਹੁੰਚੋ, ਹੁਣ ਆਪ ਤੇ ਸਿੱਧਾ ਜਾਇਆ ਨਹੀਂ ਜਾਂਦਾ, ਮਾੜਾ ਮੋਟਾ ਆਪ ਹਿੰਮਤ ਕਰ ਲਾਂਗੇ, ਕੁਝ ਡੇਰਿਆਂ ਦੀਆਂ ਵੋਟਾਂ ਪਵਾ ਲਓ। ਇਸ ਕਰਕੇ ਜਿਹੜੀ ਹਾਲਾਤ ਆ ਉਹ ਬਹੁਤੀ ਲੋਕਾਂ ਦੇ ਐਮਪਾਵਰਮੈਂਟ ਦੇ ਪੁਆਇੰਟ ਆਫ View ਨਾਲ, ਲੋਕਾਂ ਦੇ ਸਸ਼ਕਤੀਕਰਨ ਦੇ ਮਕਸਦ ਤੇ ਜਾਂ ਉਹਨਾਂ ਦੀਆਂ ਮੰਗਾਂ ਜਾਂ ਉਹਨਾਂ ਦੀਆਂ ਲੋੜਾਂ, ਜੋ ਵੀ ਜ਼ਰੂਰਤਾਂ ਹੈ, ਉਹਦੇ ਪੱਖ ਤੋਂ ਹੋਰ ਤੇ ਹੋਰ ਜਿਹੜੀ ਸਟੇਟ ਆ ਪਰਾਂ ਤੁਰੀ ਜਾਂਦੀ ਆ ਤੇ ਲੋਕ ਜਿਹੜੇ ਆ ਲੱਗ ਥਲੱਗ ਪਈ ਜਾਂਦੇ।